Welcome to Punjabi Job Studios
ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਹੈ ਤੁਹਾਡਾ Punjabi Job Studios YouTube channel ਦੇ ਉੱਪਰ। ਦੋਸਤੋ, ਅੱਜ ਦੀ update ਦੇ ਵਿੱਚ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ P P S C ਵੱਲੋਂ ਜਾਰੀ ਇੱਕ ਹੋਰ ਭਰਤੀ ਦੀ ਡਿਟੇਲ। ਜਿਹੜੇ ਗ੍ਰੈਜੂਏਟ ਪਰਸਨਸ ਨੇ, ਗ੍ਰੈਜੂਏਟ ਕੈਂਡੀਡੇਟਸ ਨੇ, ਉਹਨਾਂ ਲਈ ਬਹੁਤ ਹੀ ਸੁਨਹਿਰੀ ਮੌਕਾ ਹੈ, ਕਿਉਂਕਿ ਇਹ ਪੱਕੀ ਭਰਤੀ ਹੈ, ਕਿਉਂਕਿ ਅੱਜ ਕੱਲ ਸਾਰੀਆਂ ਹੀ ਭਰਤੀਆਂ ਠੇਕੇਦਾਰੀ ਬੇਸ ਤੇ ਹੋ ਰਹੀਆਂ ਨੇ। ਇਸ ਕਰਕੇ ਪੱਕੀ ਭਰਤੀ ਬਹੁਤ ਘੱਟ ਦੇਖਣ ਨੂੰ ਮਿਲਦੀ ਹੈ। ਤਨਖਾਹ ਵੀ ਇਸ ਭਰਤੀ ਦੇ ਵਿੱਚ ਬਹੁਤ ਵਧੀਆ ਮਿਲ ਰਹੀ ਹੈ, ਚੁਤਾਲੀ ਹਜ਼ਾਰ ਪਲੱਸ ਤਨਖਾਹ ਮਿਲ ਰਹੀ ਹੈ। ਐਕਚੁਅਲ ਤਨਖਾਹ ਕਿੰਨੀ ਹੋਏਗੀ, ਉਹ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਪੂਰਾ ਸਮਝਾਵਾਂਗਾ। ਉਸ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ notification ਔਨ ਕਰ ਲਿਓ, ਤਾਂ ਕਿ ਪੰਜਾਬ ਅਤੇ ਸੈਂਟਰ ਸਰਕਾਰ ਵਿੱਚ ਕੋਈ ਵੀ ਸਰਕਾਰੀ ਜਾਂ ਪ੍ਰਾਈਵੇਟ ਨੌਕਰੀ ਆਉਂਦੀ ਹੈ ਤਾਂ ਉਹ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਸਕੇ। ਚਲੋ ਦੋਸਤੋ, ਬਿਨਾਂ ਤੁਹਾਡਾ ਸਮਾਂ ਖਰਾਬ ਕੀਤੇ ਆਪਾਂ ਚੱਲਦੇ ਹਾਂ notification ਦੇ ਵੱਲ ਅਤੇ ਸਕਰੀਨ ਦੇ ਉੱਪਰ ਦੇਖ ਸਕਦੇ ਹੋ, notification ਤੁਹਾਡੇ ਸਾਹਮਣੇ ਆ ਚੁੱਕਿਆ ਹੈ। ਦੋਸਤੋ, P P S C ਯਾਨੀ ਕਿ ਪੰਜਾਬ ਪਬਲਿਕ ਸਰਵਿਸ ਕਮਿਸ਼ਨ ਵੱਲੋਂ ਇਹ notification ਜਾਰੀ ਹੋਇਆ ਸੀ, ਜਿਸ ਦੇ ਵਿੱਚ ਇੱਕ ਸੌ ਇੱਕ ਪੋਸਟਾਂ ਹਾਰਟੀਕਲਚਰ ਡਿਵੈਲਪਮੈਂਟ ਅਫਸਰ ਗਰੁੱਪ A ਦੀਆਂ ਡਿਮਾਂਡ ਕੀਤੀਆਂ ਗਈਆਂ ਨੇ, ਜੋ ਇਸ ਪ੍ਰਕਾਰ ਨੇ, ਤੁਸੀਂ ਸਕਰੀਨ ਦੇ ਉੱਪਰ ਦੇਖ ਸਕਦੇ ਹੋ। ਜਨਰਲ ਕੈਟਾਗਰੀ ਲਈ ਟੋਟਲ ਅਠੱਤੀ ਪੋਸਟਾਂ ਨੇ, ਜਿਸ ਦੇ ਵਿੱਚੋਂ ਵੂਮੈਨਸ ਲਈ ਗਿਆਰਾਂ ਪੋਸਟਾਂ ਰਿਜ਼ਰਵ ਰਹਿਣਗੀਆਂ। ਜਨਰਲ E W S ਲਈ ਦਸ ਪੋਸਟਾਂ ਨੇ ਕੁੱਲ, ਜਿਸ ਦੇ ਵਿੱਚੋਂ ਤਿੰਨ ਪੋਸਟਾਂ ਵੂਮੈਨਸ ਦੇ ਲਈ ਰਿਜ਼ਰਵ ਰਹਿਣਗੀਆਂ। E S M, L D E S M ਯਾਨੀ ਕਿ ਐਕਸ ਸਰਵਿਸਮੈਨ ਜਾਂ ਪੰਜਾਬ ਦੇ ਐਕਸ ਸਰਵਿਸਮੈਨਸ ਲਈ, ਲੋਅਰ ਡਿਵੀਜ਼ਨ ਐਕਸ ਸਰਵਿਸਮੈਨ ਲਈ ਟੋਟਲ ਸੱਤ ਪੋਸਟਾਂ ਨੇ, ਜਿਸ ਦੇ ਵਿੱਚੋਂ ਚਾਰ ਪੋਸਟਾਂ ਜੋ ਹੈ ਉਹ ਲੇਡੀਜ਼ ਦੇ ਲਈ ਰਿਜ਼ਰਵ ਰਹਿਣਗੀਆਂ। ਵਾਰਡਸ ਆਫ ਫਰੀਡਮ ਫਾਈਟਰ, ਯਾਨੀ ਕਿ ਅਗਰ ਤੁਹਾਡੇ ਦਾਦੇ ਦਾਦੇ ਪਰਦਾਦੇ ਫਰੀਡਮ ਫਾਈਟਰ ਰਹਿ ਚੁੱਕੇ ਨੇ, ਉਹਨਾਂ ਦੀ ਉਹਨਾਂ ਦੇ ਲਈ ਇੱਕ ਪੋਸਟ ਹੈ ਅਤੇ ਲੇਡੀਜ਼ ਲਈ ਕੋਈ ਪੋਸਟ ਰਿਜ਼ਰਵ ਨਹੀਂ ਹੈ ਇਸ ਦੇ ਵਿੱਚੋਂ। ਸਪੋਰਟਸ ਪਰਸਨ, ਅਗਰ ਤੁਸੀਂ ਸਪੋਰਟਸ ਪਰਸਨ ਹੋ ਤਾਂ ਇਸ ਦੇ ਵਿੱਚ ਦੋ ਸੀਟਾਂ ਰਿਜ਼ਰਵ ਨੇ, ਜਿਸ ਦੇ ਵਿੱਚੋਂ ਇੱਕ ਸੀਟ ਵੂਮੈਨਸ ਲਈ ਰਿਜ਼ਰਵ ਨੇ ਰਿਜ਼ਰਵ ਰਹੇਗੀ। ਅੱਗੇ ਆ ਗਈ ਪਰਸਨਸ ਵਿਦ ਡਿਸੇਬਿਲਿਟੀਜ਼, ਯਾਨੀ ਕਿ ਅਗਰ ਤੁਹਾਨੂੰ ਘੱਟ ਦਿਸਦਾ ਹੋਵੇ ਜਾਂ ਤੁਸੀਂ ਫਿਜ਼ੀਕਲੀ ਹੈਂਡੀਕੈਪਡ ਹੋ, ਉਸ ਦੇ ਲਈ ਟੋਟਲ ਨੰਬਰ ਆਫ ਪੋਸਟ ਪੰਜ ਨੇ, ਜਿਸ ਦੇ ਵਿੱਚੋਂ ਦੋ ਰਹਿਣਗੀਆਂ ਲੇਡੀਜ਼ ਲਈ ਰਿਜ਼ਰਵ। ਅੱਗੇ ਆ ਗਈ category S C category others, ਉਸ ਦੇ ਵਿੱਚ ਸੱਤ ਪੋਸਟਾਂ ਰਿਜ਼ਰਵ ਰਹਿਣਗੀਆਂ, ਜਿਸ ਦੇ ਵਿੱਚੋਂ ਚਾਰ ਪੋਸਟਾਂ ਲੇਡੀਜ਼ ਲਈ ਰਿਜ਼ਰਵ ਰਹਿਣਗੀਆਂ। ਅੱਗੇ ਆ ਗਈ ਐਸਸੀ ਦੇ ਵਿੱਚ ਐਕਸ ਸਰਵਿਸਮੈਨ ਐਲਡੀਈਐਸਐਮ, ਇਹਨਾਂ ਲਈ ਕੁੱਲ ਤਿੰਨ ਪੋਸਟਾਂ ਨੇ ਅਤੇ ਲੇਡੀਜ਼ ਲਈ ਕੋਈ ਵੀ ਸੀਟ ਰਿਜ਼ਰਵ ਨਹੀਂ ਹੈ। ਅੱਗੇ ਆ ਗਏ ਐਸਸੀ ਅਦਰਸ ਸਪੋਰਟਸ ਪਰਸਨਸ, ਇਹਨਾਂ ਲਈ ਇੱਕ ਸੀਟ ਰਿਜ਼ਰਵ ਹੈ ਅਤੇ ਲੇਡੀਜ਼ ਲਈ ਕੋਈ ਵੀ ਸੀਟ ਰਿਜ਼ਰਵ ਨਹੀਂ ਹੈ। ਅੱਗੇ ਆ ਗਏ ਬਾਲਮੀਕੀ ਐਂਡ ਮਜ਼ਬੀ ਸਿੱਖਸ, ਇਹਨਾਂ ਦੀਆਂ ਟੋਟਲ ਸੱਤ ਵੈਕੈਂਸੀਆਂ ਰਿਜ਼ਰਵ ਨੇ ਅਤੇ ਲੇਡੀਜ਼ ਲਈ ਪੰਜ ਵੈਕੈਂਸੀਆਂ ਰਿਜ਼ਰਵ ਹੋਣਗੀਆਂ। ਅੱਗੇ ਆ ਗਏ ਬਾਲਮੀਕੀ ਸਿੱਖਸ ਅਤੇ ਮਜ਼ਬੀ ਸਿੱਖ ਐਕਸ ਸਰਵਿਸਮੈਨਸ ਐਲਡੀਈਐਸਐਮ, ਇਹਨਾਂ ਲਈ ਚਾਰ ਸੀਟਾਂ ਰਿਜ਼ਰਵ ਨੇ, ਲੇਡੀਜ਼ ਲਈ ਕੋਈ ਸੀਟ ਨਹੀਂ ਹੈ। ਬਾਲਮੀਕੀ ਮਜ਼ਬੀ ਸਿੱਖ ਦੇ ਵਿੱਚ ਸਪੋਰਟਸ ਪਰਸਨਸ ਜੋ ਆ ਗਏ ਨੇ, ਉਹਨਾਂ ਲਈ ਇੱਕ ਸੀਟ ਰਿਜ਼ਰਵ ਰਹੇਗੀ ਅਤੇ ਲੇਡੀਜ਼ ਲਈ ਕੋਈ ਵੀ ਸੀਟ ਰਿਜ਼ਰਵ ਨਹੀਂ ਹੈ। ਅੱਗੇ ਆ ਗਏ B C B C caste Punjab, B C classes Punjab ਹੈ ਨਾ, ਅੱਗੇ ਉਹਨਾਂ ਲਈ ਗਿਆਰਾਂ ਸੀਟਾਂ ਰਿਜ਼ਰਵ ਨੇ ਅਤੇ ਜਿਨ੍ਹਾਂ ਵਿੱਚੋਂ ਚਾਰ ਸੀਟਾਂ ਲੇਡੀਜ਼ ਲਈ ਰਿਜ਼ਰਵ ਰਹਿਣਗੀਆਂ। ਅੱਗੇ B C ex serviceman L D E S M, ਇਹਨਾਂ ਲਈ ਚਾਰ ਸੀਟਾਂ ਰਿਜ਼ਰਵ ਨੇ, ਲੇਡੀਜ਼ ਲਈ ਕੋਈ ਵੀ ਸੀਟ ਰਿਜ਼ਰਵ ਨਹੀਂ ਹੈ। ਤਾਂ ਇਸ ਹਿਸਾਬ ਨਾਲ ਦੋਸਤੋ, ਇੱਕ ਸੌ ਇੱਕ ਪੋਸਟਾਂ ਜੋ ਹੈ ਇਹ ਡਿਮਾਂਡ ਕੀਤੀ ਗਈ ਸੀ notification ਦੇ ਵਿੱਚ, ਜਿਨ੍ਹਾਂ ਦੇ ਵਿੱਚੋਂ ਚੌਂਤੀ ਪੋਸਟਾਂ ਜੋ ਹੈ ਉਹ ਲੇਡੀਜ਼ ਲਈ ਰਿਜ਼ਰਵ ਰਹਿਣਗੀਆਂ। ਤੁਹਾਡੀ ਕੈਟਾਗਰੀ ਦੇ ਹਿਸਾਬ ਨਾਲ ਦੋਸਤੋ, ਤੁਹਾਡੇ ਕੈਟਾਗਰੀ ਕੋਡ ਵੀ ਦਿੱਤੇ ਹੋਏ ਨੇ, ਜਿਵੇਂ ਕਿ ਆਹ ਦੇਖ ਲਓ, ਜਨਰਲ ਕੈਟਾਗਰੀ ਲਈ ਇਕਹੱਤਰ ਕੋਡ ਹੈ, ਜਨਰਲ E W S Punjab ਲਈ ਬਾਨਵੇਂ ਕੋਡ ਹੈ। ਇਹ ਕੋਡ ਤੁਸੀਂ ਆਪਣੇ ਯਾਦ ਰੱਖਣੇ ਬਹੁਤ ਜ਼ਰੂਰੀ ਨੇ, ਕਿਉਂਕਿ ਆਨਲਾਈਨ ਫਾਰਮ ਜੋ ਫਿਲ ਕਰਨਾ ਹੈ, ਉਸ ਦੇ ਵਿੱਚ ਇਸ ਦੀ ਲੋੜ ਪਵੇਗੀ। ਪੇ ਸਕੇਲ ਦਾ ਦੋਸਤੋ, ਵੈਸੇ ਤਾਂ ਮੈਂ ਦੱਸਤਾ ਸੀ ਵੀ ਚੁਤਾਲੀ ਹਜ਼ਾਰ ਪਲੱਸ ਰਹੇਗੀ, ਹੁਣ ਐਕਚੁਅਲ ਪੇ ਸਕੇਲ ਦੱਸ ਦਿੰਦਾ ਮੈਂ। ਇਹਦੇ ਵਿੱਚ ਜੋ ਪੇ ਸਕੇਲ ਰਹੇਗਾ, ਉਹ ਰਹੇਗਾ ਚੁਤਾਲੀ ਹਜ਼ਾਰ ਨੌ ਸੌ ਰੁਪਏ। ਲੈਵਲ ਸੱਤ ਦਾ ਤੁਹਾਨੂੰ ਪੇ ਸਕੇਲ ਦਿੱਤਾ ਜਾਵੇਗਾ ਇਸ ਦੇ ਵਿੱਚ। ਐਜੂਕੇਸ਼ਨ ਕੁਆਲੀਫਿਕੇਸ਼ਨ ਦੀ ਗੱਲ ਕਰੀਏ ਤਾਂ ਦੋਸਤੋ, ਇਸ ਦੇ ਵਿੱਚ ਤੁਹਾਡੇ ਕੋਲ ਬੀਐਸਸੀ ਐਗਰੀਕਲਚਰ ਹੋਣੀ ਚਾਹੀਦੀ ਹੈ ਘੱਟੋ ਘੱਟ ਪੰਜਾਹ ਪਰਸੈਂਟ ਮਾਰਕਸ ਦੇ ਨਾਲ। ਉਸ ਦੇ ਵਿੱਚ ਜੋ ਸਬਜੈਕਟ ਹੋਣਾ ਚਾਹੀਦਾ ਹੈ ਤੁਹਾਡੇ ਕੋਲ, ਹਾਰਟੀਕਲਚਰ ਦਾ ਸਬਜੈਕਟ ਤੁਹਾਡੇ ਕੋਲ ਇਲੈਕਟਿਵ ਹੋਣਾ ਚਾਹੀਦਾ ਹੈ, ਜਾਂ ਤੁਹਾਡੇ ਕੋਲ Experiential Learning Programme E L P in horticulture ਹੋਣੀ ਚਾਹੀਦੀ ਹੈ, ਜਾਂ ਤੁਹਾਡੀ ਬੀਐਸਸੀ ਹਾਰਟੀਕਲਚਰ ਦੇ ਨਾਲ ਹੋਣੀ ਚਾਹੀ ਕੀਤੀ ਹੋਈ ਹੋਣੀ ਚਾਹੀਦੀ ਹੈ। ਦੋਸਤੋ, ਇਸ ਦੇ ਨਾਲ ਹੀ ਤੁਹਾਡੇ ਕੋਲ ਇੱਕ ਐਮਐਸਸੀ ਦੀ ਡਿਗਰੀ ਹੋਣੀ ਚਾਹੀਦੀ ਹੈ ਹਾਰਟੀਕਲਚਰ ਸਬਜੈਕਟ ਦੇ ਨਾਲ ਅਤੇ ਦਸਵੀਂ ਕਲਾਸ ਦੇ ਵਿੱਚ ਤੁਹਾਡਾ Punjabi ਦਾ ਪੇਪਰ ਕਲੀਅਰ ਹੋਇਆ ਹੋਣਾ ਚਾਹੀਦਾ ਹੈ, ਚਾਹੇ ਉਹ Punjabi ਤੁਹਾਡੇ ਕੋਲ ਕੰਪਲਸਰੀ ਹੈ Punjabi ਦਾ ਸਬਜੈਕਟ ਜਾਂ ਤੁਹਾਡੇ ਕੋਲ ਇਲੈਕਟਿਵ ਹੈ, ਇਹਨਾਂ ਦੋਨਾਂ ਵਿੱਚੋਂ ਕੋਈ ਵੀ ਇੱਕ ਪੇਪਰ ਕਲੀਅਰ ਕੀਤਾ ਹੋਇਆ ਹੋਣਾ ਚਾਹੀਦਾ ਹੈ। ਅੱਗੇ ਗੱਲ ਕਰ ਲੈਂਦੇ ਹਾਂ ਉਮਰ ਸੀਮਾ ਦੀ, ਤਾਂ ਉਸ ਦੇ ਵਿੱਚ ਜੋ ਉਮਰ ਰਹੇਗੀ, ਉਹ ਰਹੇਗੀ ਘੱਟੋ ਘੱਟ ਅਠਾਰਾਂ ਸਾਲ ਅਤੇ ਵੱਧ ਤੋਂ ਵੱਧ ਸੈਂਤੀ ਸਾਲ ਦੀ ਉਮਰ ਸੀਮਾ ਰਹੇਗੀ ਅਤੇ ਜੋ ਏਜ ਰਿਲੈਕਸੇਸ਼ਨ ਹੈ, ਉਹ ਤੁਹਾਨੂੰ ਪੰਜਾਬ ਸਰਕਾਰ ਦੇ ਰੂਲਸ ਐਂਡ ਰੈਗੂਲੇਸ਼ਨਸ ਦੇ ਮੁਤਾਬਕ ਮਿਲੇਗੀ। ਏਜ ਰਿਲੈਕਸੇਸ਼ਨ ਤੁਸੀਂ ਸਕਰੀਨ ਦੇ ਉੱਪਰ ਵੀ ਦੇਖ ਸਕਦੇ ਹੋ ਕਿ ਕਿਸ ਹਿਸਾਬ ਨਾਲ ਤੁਹਾਨੂੰ ਏਜ ਰਿਲੈਕਸੇਸ਼ਨ ਮਿਲੇਗੀ। ਤੁਸੀਂ ਵੀਡੀਓ ਨੂੰ ਪਾਜ਼ ਕਰਕੇ ਆਰਾਮ ਨਾਲ ਦੇਖ ਲਿਓ, ਕਿਉਂਕਿ ਅਗਰ ਮੈਂ ਦੱਸਣ ਲੱਗ ਪਿਆ ਤਾਂ ਵੀਡੀਓ ਕਾਫੀ ਲੰਬੀ ਹੋ ਜਾਣੀ ਆ। ਇਸ ਦੇ ਵਿੱਚ ਦੋਸਤੋ, ਤੁਹਾਡਾ ਇੱਕ ਸੌ ਵੀਹ ਕੁਐਸਚਨਾਂ ਦਾ ਇੱਕ ਰਿਟਨ ਐਗਜ਼ਾਮ ਹੋਏਗਾ, ਜਿਸ ਦੇ ਕੁੱਲ ਮਾਰਕਸ ਹੋਣਗੇ ਚਾਰ ਸੌ ਅੱਸੀ ਮਾਰਕਸ ਅਤੇ ਸੱਠ ਨੰਬਰਾਂ ਦਾ ਇੱਕ ਇੰਟਰਵਿਊ ਵੀ ਹੋਏਗਾ ਅਤੇ ਟੋਟਲ ਮਾਰਕਸ ਜੋ ਹੋਣਗੇ, ਉਹ ਪੰਜ ਸੌ ਚਾਲੀ ਮਾਰਕਸ ਹੋਣਗੇ ਇਸ ਦੇ ਵਿੱਚ। ਦੋਸਤੋ, ਇਸ ਦੇ ਵਿੱਚ ਜੋ ਤੁਹਾਡਾ ਰਿਟਨ ਐਗਜ਼ਾਮ ਹੋਣਾ ਹੈ, ਉਹ ਇੱਕ ਸੌ ਵੀਹ ਕੁਐਸਚਨਾਂ ਦਾ ਹੋਏਗਾ, ਯਾਨੀ ਕਿ ਇੱਕ ਕੁਐਸਚਨ ਚਾਰ ਮਾਰਕਸ ਦਾ ਹੋਏਗਾ। ਪਾਰਟ A ਦੇ ਵਿੱਚ ਤੁਹਾਨੂੰ ਨੱਬੇ ਕੁਐਸਚਨਸ ਦਿੱਤੇ ਜਾਣਗੇ ਤਿੰਨ ਸੌ ਸੱਠ ਮਾਰਕਸ ਦੇ ਅਤੇ ਪਾਰਟ B ਦੇ ਵਿੱਚ ਜੋ ਸਿਲੇਬਸ ਹੋਏਗਾ, ਉਹ ਜਨਰਲ ਨੌਲੇਜ ਅਤੇ ਕਰੰਟ ਅਫੇਅਰਸ ਦੇ ਹੋਣਗੇ, ਉਸ ਦੇ ਵਿੱਚ ਦਸ ਕੁਐਸਚਨਸ ਹੋਣਗੇ ਚਾਲੀ ਮਾਰਕਸ ਦੇ। ਪਾਰਟ C ਜੋ ਹੋਏਗਾ, ਉਹ ਜਨਰਲ ਮੈਂਟਲ ਐਬਿਲਿਟੀ ਅਤੇ ਲੌਜੀਕਲ ਰੀਜ਼ਨਿੰਗ, ਕੁਆਂਟੀਟੇਟਿਵ ਐਪਟੀਟਿਊਡ ਦਾ ਹੋਏਗਾ, ਜਿਸ ਦੇ ਵਿੱਚ ਦਸ ਕੁਐਸਚਨਸ ਹੋਣਗੇ ਚਾਲੀ ਮਾਰਕਸ ਦੇ ਅਤੇ ਡੀ ਪਾਰਟ Punjabi ਦਾ ਹੋਏਗਾ, ਜਿਸ ਦੇ ਵਿੱਚ ਦਸ ਕੁਐਸਚਨਸ ਚਾਲੀ ਮਾਰਕਸ ਦੇ ਹੋਣਗੇ। ਤਾਂ ਇਸ ਹਿਸਾਬ ਨਾਲ ਟੋਟਲ ਜੋ ਕੁਐਸਚਨਸ ਹੋਣਗੇ, ਉਹ ਇੱਕ ਸੌ ਵੀਹ ਕੁਐਸਚਨਸ ਹੋਣਗੇ ਚਾਰ ਸੌ ਅੱਸੀ ਮਾਰਕਸ ਦੇ।
ਤੇ ਇਹ ਪੇਪਰ ਜੋ ਹੋਏਗਾ ਦੋਸਤੋ, ਤੁਹਾਡਾ ਐਗਜ਼ਾਮ ਹੋਏਗਾ, ਇਹ M C Q ਹੋਏਗਾ, ਯਾਨੀ ਕਿ ਮਲਟੀਪਲ ਚੋਇਸ ਕੁਐਸਚਨਸ ਹੋਏਗਾ। ਇਹ ਜੋ ਐਗਜ਼ਾਮ ਹੋਏਗਾ ਤੁਹਾਡਾ, ਇਹ ਸਿਰਫ ਤੇ ਸਿਰਫ ਇੰਗਲਿਸ਼ ਲੈਂਗੁਏਜ ਦੇ ਵਿੱਚ ਹੀ ਅਵੇਲੇਬਲ ਹੋਏਗਾ ਅਤੇ ਇੱਕ ਕੁਐਸਚਨ ਸਹੀ ਕੀਤੇ ਤੇ ਤੁਹਾਡੇ ਚਾਰ ਮਾਰਕਸ ਐਡ ਹੋ ਜਾਣਗੇ ਅਤੇ ਇੱਕ ਮਾਰਕ ਦੀ ਇਹਦੇ ਵਿੱਚ ਨੈਗੇਟਿਵ ਮਾਰਕਿੰਗ ਰਹੇਗੀ, ਯਾਨੀ ਕਿ ਇੱਕ ਕੁਐਸਚਨ ਗਲਤ ਹੋਣ ਤੇ ਤੁਹਾਡਾ ਇੱਕ ਮਾਰਕ ਟੋਟਲ ਨੰਬਰਾਂ ਦੇ ਵਿੱਚੋਂ ਕੱਟਿਆ ਜਾਏਗਾ। ਅਗਰ ਤੁਸੀਂ ਕੋਈ ਕੁਐਸਚਨ ਬਿਨਾਂ ਅਟੈਂਪਟ ਕੀਤੇ ਛੱਡ ਕੇ ਆਉਂਦੇ ਹੋ ਤਾਂ ਉਸ ਦਾ ਕੋਈ ਵੀ ਮਾਰਕ ਨਹੀਂ ਜੁੜਿਆ ਜਾਵੇਗਾ ਜਾਂ ਉਸ ਦੇ ਵਿੱਚੋਂ ਕੋਈ ਵੀ ਕੱਟਿਆ ਨਹੀਂ ਜਾਵੇਗਾ ਕੁਝ ਵੀ। ਇਸ ਐਗਜ਼ਾਮ ਦਾ ਜੋ ਸਮਾਂ ਹੋਏਗਾ ਤੁਹਾਨੂੰ ਮਿਲੇਗਾ, ਉਹ ਹੋਣਗੇ ਦੋ ਘੰਟੇ, ਯਾਨੀ ਕਿ ਦੋ ਘੰਟਿਆਂ ਤੱਕ ਦਾ ਸਮਾਂ ਤੁਹਾਨੂੰ ਐਗਜ਼ਾਮ ਦੇ ਵਿੱਚ ਦਿੱਤਾ ਜਾਵੇਗਾ।
ਇਹ ਜੋ ਤੁਹਾਡਾ ਪੇਪਰ ਹੋਣਾ ਹੈ, ਇਹ pen and paper based exam ਹੋਣਾ ਹੈ, ਯਾਨੀ ਕਿ ਕੰਪਿਊਟਰ ਦੇ ਉੱਪਰ ਨਹੀਂ ਲੈਤਾ ਜਾਵੇਗਾ। ਇਹ ਇੱਕ O M R sheet ਮਿਲੇਗੀ ਤੁਹਾਨੂੰ, ਉਸ ਦੇ ਉੱਪਰ ਤੁਸੀਂ ਬਾਲ ਪੁਆਇੰਟ, ਜਿਹੜਾ ਬਾਲ ਪੈਨ ਹੈ, ਉਹੀ ਯੂਜ਼ ਕਰਨਾ ਹੈ। ਕਲਰ ਇਸ ਦੇ ਵਿੱਚ ਮੈਂਸ਼ਨ ਨਹੀਂ ਕੀਤਾ, ਤਾਂ ਇਸ ਕਰਕੇ ਤੁਸੀਂ ਬਲੂ ਅਤੇ ਬਲੈਕ ਬਾਲ ਪੈਨ ਨਾਲ ਲੈ ਜਿਓ। ਐਗਜ਼ਾਮੀਨੇਸ਼ਨ ਹਾਲ ਦੀ ਇੰਸਟਰਕਸ਼ਨਸ ਦੇ ਮੁਤਾਬਕ ਤੁਸੀਂ ਉਹ ਜੋ ਵੀ ਉਹ ਕਲਰ ਕਹਿਣਗੇ, ਤੁਸੀਂ ਉਹ ਯੂਜ਼ ਕਰ ਲਿਓ, ਉਹੀ ਉਹੀ ਕਲਰ ਦਾ ਪੈਨ ਯੂਜ਼ ਕਰ ਲਿਓ। ਐਗਜ਼ਾਮ ਵਾਸਤੇ ਜੋ ਐਡਮਿਟ ਕਾਰਡ ਮਿਲਣੇ ਨੇ, ਉਹ ਇਹਨਾਂ ਦੀ ਜੋ ਵੈਬਸਾਈਟ ਹੈ, ਆਫੀਸ਼ੀਅਲ ਵੈਬਸਾਈਟ ਹੈ, ਉਸ ਦੇ ਉੱਪਰ ਹੀ ਅਵੇਲੇਬਲ ਹੋਣਗੇ, ਤੁਸੀਂ ਉੱਥੋਂ ਡਾਊਨਲੋਡ ਕਰ ਸਕਦੇ ਹੋ। ਇਸ ਭਰਤੀ ਦੇ ਵਿੱਚ ਤੁਸੀਂ ਦੋ ਪੋਸਟਾਂ ਤੋਂ ਵੱਧ ਦਾ ਇੰਟਰਵਿਊ ਨਹੀਂ ਦੇ ਸਕਦੇ, ਯਾਨੀ ਕਿ ਦੋ ਪੋਸਟਾਂ ਲਈ ਹੀ ਇੰਟਰਵਿਊ ਦੇ ਸਕਦੇ ਹੋ। ਅਤੇ ਜੋ ਪਾਸਿੰਗ ਮਾਰਕਸ ਨੇ, ਜੋ ਵੇਟੇਜ ਚੱਕੀ ਜਾਏਗੀ, ਉਹ ਚਾਲੀ ਪਰਸੈਂਟ ਮਾਰਕਸ ਦੀ ਚੱਕੀ ਜਾਏਗੀ। ਚਾਲੀ ਪਰਸੈਂਟ ਮਾਰਕਸ ਤੁਹਾਡੇ ਹੋਣੇ ਚਾਹੀਦੇ ਹਨ ਟੋਟਲ। ਜੋ ਸਪੈਸ਼ਲ ਕੈਟਾਗਰੀਜ਼ ਨੇ, ਜਿਵੇਂ ਕਿ ਐਸ ਸੀ, ਬੀ ਸੀ ਕੈਟਾਗਰੀਜ਼ ਹੋ ਗਈ ਜਾਂ ਡਿਸੇਬਲਡ ਪਰਸਨਸ ਹੋ ਗਏ, ਉਹਨਾਂ ਲਈ ਪੈਂਤੀ ਪਰਸੈਂਟ ਹੈ। ਜਨਰਲ ਕੈਟਾਗਰੀ ਲਈ ਚਾਲੀ ਪਰਸੈਂਟ ਹੈ। ਚਾਲੀ ਪਰਸੈਂਟ ਦੀ ਮਾਰਕਸ ਦੀ ਵੇਟੇਜ ਚੱਕੀ ਜਾਵੇਗੀ। ਇਸ ਨੂੰ ਅਪਲਾਈ ਕਰਨ ਦਾ ਜੋ ਪ੍ਰੋਸੈਸ ਹੈ, ਉਹ ਇਸ ਪ੍ਰਕਾਰ ਹੋਵੇਗਾ। ਇਹ ਫਾਰਮ ਆਨਲਾਈਨ ਹੀ ਭਰੇ ਜਾਣਗੇ। ਇਹਨਾਂ ਦੀ official website P P S C dot G O V dot in ਦੇ ਉੱਪਰ ਇਹ ਫਾਰਮ ਭਰੇ ਜਾਣਗੇ ਅਤੇ ਜੋ ਐਪਲੀਕੇਸ਼ਨ ਫਾਰਮ ਅਤੇ ਫੀਸ ਭਰਨ ਦੀ ਆਖਰੀ ਮਿਤੀ ਹੈ, ਉਹ ਹੈ ਚੌਦਾਂ ਗਿਆਰਾਂ ਦੋ ਹਜ਼ਾਰ ਪੱਚੀ ਰਾਤ ਗਿਆਰਾਂ ਵੱਜ ਕੇ ਉਨਾਹਠ ਮਿੰਟ ਤੱਕ। ਐਡਮਿਟ ਕਾਰਡ ਵੀ ਤੁਹਾਡੇ ਇਸੇ ਵੈਬਸਾਈਟ ਦੇ ਉੱਪਰ ਅਵੇਲੇਬਲ ਹੋਣਗੇ। ਆਫੀਸ਼ੀਅਲ ਵੈਬਸਾਈਟ ਜੋ P P S C dot G O V dot in ਹੈ, ਇਸ ਦੇ ਉੱਪਰ ਹੀ ਤੁਹਾਡੇ ਐਡਮਿਟ ਕਾਰਡ ਅਵੇਲੇਬਲ ਹੋਣਗੇ, ਤੁਸੀਂ ਉੱਥੋਂ ਡਾਊਨਲੋਡ ਕਰ ਸਕਦੇ ਹੋ। ਜਦੋਂ ਤੁਸੀਂ ਐਗਜ਼ਾਮ ਦੇਣ ਜਾਣਾ ਹੈ, ਉਦੋਂ ਤੁਸੀਂ ਜੋ ਜੋ ਡਾਕੂਮੈਂਟਸ ਨਾਲ ਲੈ ਕੇ ਜਾਣੇ ਹਨ, ਉਹ ਇਸ ਪ੍ਰਕਾਰ ਨੇ। ਤੁਸੀਂ ਸਕਰੀਨ ਦੇ ਉੱਪਰ ਵੀਡੀਓ ਨੂੰ ਪੌਜ਼ ਕਰਕੇ ਆਰਾਮ ਨਾਲ ਦੇਖ ਸਕਦੇ ਹੋ। ਅਤੇ ਜੋ ਐਗਜ਼ਾਮੀਨੇਸ਼ਨ ਐਂਡ ਐਪਲੀਕੇਸ਼ਨ ਫੀਸ ਹੈ, ਉਹ ਇਸ ਪ੍ਰਕਾਰ ਹੋਏਗੀ। Ex serviceman, E W S category, person with disabilities, lineal descent of ex serviceman, ਯਾਨੀ ਕਿ L D E S M, Punjab state only, ਇਹਨਾਂ ਵਾਸਤੇ ਟੋਟਲ ਜੋ ਫੀਸ ਹੋਏਗੀ, ਉਹ ਪੰਜ ਸੌ ਰੁਪਏ ਹੋਏਗੀ। ਐਸਸੀ ਕਾਸਟ, ਐਸਟੀ ਅਤੇ ਬੀਸੀ ਕਾਸਟ ਲਈ ਜੋ ਫੀਸ ਹੋਏਗੀ, ਉਹ ਸਾਢੇ ਸੱਤ ਸੌ ਰੁਪਏ ਹੋਏਗੀ ਤੇ ਅਦਰ ਕੈਟਾਗਰੀਜ਼ ਲਈ ਪੰਦਰਾਂ ਸੌ ਰੁਪਏ ਟੋਟਲ ਫੀਸ ਹੋਏਗੀ। ਅਤੇ ਦੋਸਤੋ, ਇਸ ਭਰਤੀ ਦਾ ਜੋ ਫੁੱਲ ਪੀਡੀਐਫ, notification ਪੀਡੀਐਫ ਹੈ, ਉਹ ਤੁਹਾਨੂੰ ਇਸੇ ਵੀਡੀਓ ਦੀ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਵੇਗਾ। ਤੁਸੀਂ ਉੱਥੋਂ ਡਾਊਨਲੋਡ ਕਰਕੇ ਹੋਰ ਵੀ ਜੋ ਜ਼ਰੂਰੀ ਜਾਣਕਾਰੀਆਂ ਨੇ, ਉਹ ਦੇਖ ਸਕਦੇ ਹੋ। ਵੈਸੇ ਤਾਂ ਸਾਰੀ ਜ਼ਰੂਰੀ ਜਾਣਕਾਰੀਆਂ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦੱਸ ਦਿੱਤੀਆਂ ਨੇ। ਅਗਰ ਜੇ ਫਿਰ ਵੀ ਕੋਈ ਰਹਿ ਗਈ ਹੋਵੇ ਤਾਂ ਤੁਸੀਂ ਉੱਥੋਂ ਦੇਖ ਸਕਦੇ ਹੋ, ਉਹਨੂੰ ਉਸ ਨੂੰ ਵੈਰੀਫਾਈ ਕਰ ਸਕਦੇ ਹੋ। ਤਾਂ ਦੋਸਤੋ, ਇਹ ਸੀ ਸਾਰੀ ਜਾਣਕਾਰੀ P P S C ਵੱਲੋਂ ਜਾਰੀ ਹੋਈ ਇੱਕ ਹੋਰ ਨਵੀਂ ਭਰਤੀ, ਇੱਕ ਸੌ ਇੱਕ ਪੋਸਟਾਂ ਦੀ ਭਰਤੀ ਜੋ ਹੈ, ਉਸ ਦੇ ਬਾਰੇ ਸਾਰੀ ਜਾਣਕਾਰੀ ਸੀ। ਦੋਸਤੋ, ਸਾਡੇ ਵੱਲੋਂ ਦਿੱਤੀ ਹੋਈ ਜਾਣਕਾਰੀ ਕਿੱਦਾਂ ਲੱਗੀ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਜੇ ਕਿਸੇ ਵੀਰ ਭੈਣ ਦਾ ਕੋਈ ਸਵਾਲ ਹੈ ਤਾਂ ਕਮੈਂਟ ਸੈਕਸ਼ਨ ਦੇ ਵਿੱਚ ਤੁਸੀਂ ਪੁੱਛ ਸਕਦੇ ਹੋ। ਜੇਕਰ ਸਾਡੇ ਵੱਲੋਂ ਦਿੱਤੀ ਹੋਈ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਜ਼ਰੂਰ ਕਰ ਦਿਓ ਜੀ। ਚਲੋ ਦੋਸਤੋ, ਮਿਲਦੇ ਹਾਂ ਅਗਲੀ update ਦੇ ਵਿੱਚ, ਤਦ ਤੱਕ ਲਈ ਦਿਓ ਇਜਾਜ਼ਤ ਜੀ, ਧੰਨਵਾਦ।